ਦੇਖ ਸਕਦੇ ਹੋ ਤਸਵੀਰਾਂ, ਇਹ ਥੱਲੇ ਵੱਟੇ ਪਾਉਣ ਦੀ ਜਗ੍ਹਾ ਤੇ ਮਿੱਟੀ ਜਿਹੜੀ ਆ ਉਹ ਪਾਈ ਜਾਂਦੀ, ਇਸ ਦੇ ਉੱਤੇ ਹੀ ਜਿਹੜਾ ਲੁੱਕ ਪਾਇਆ ਜਾ ਰਿਹਾ। ਮਿੱਟੀ ਦੇ ਉੱਤੇ ਹੀ ਲੁੱਕ ਪਾਈ ਜਾਂਦੀ। 3 ਸਾਲਾਂ ਬਾਅਦ ਵਾਰੀ ਆਈ ਪਵਿੱਤਰ ਨਗਰੀ ਦੀ, ਤਾਂ ਆਪਾਂ ਮਿੱਟੀ ਦੇ ਉੱਤੇ ਲੁੱਕ ਪਾ ਕੇ ਤੇ ਕੀ ਜੁੜ ਜੂਗਾ?
ਭਾਈ ਸਾਹਿਬ, ਤੁਹਾਨੂੰ ਮਿੱਟੀ ਕਿਹਨੇ ਕਿਹਾ ਹੈਗਾ? ਚੈੱਕ ਕਰਵਾ ਲਓ ਤੁਸੀਂ ਆਪ।
ਇਹ ਕੀ ਹੈ ਜੀ?
ਇਹ ਸਟੋਨ ਡਸਟ ਹੁੰਦੀ ਹੈ।
ਅੱਛਾ, ਉਹ ਜਿਹੜੀ ਆ ਮਿੱਟੀ ਨਹੀਂ ਸੀਵਰੇਜ ਦੀ ਪੱਟੀ ਹੋਈ?
ਕਿਹੜੀ ਭਾਈ?
ਆਜੋ ਆਜੋ।
ਆਪਾਂ ਇੱਥੇ
ਆਜੋ ਜੈ ਸਾਹਿਬ, ਆਜੋ ਆਜੋ ਜੈ ਸਾਹਿਬ, ਆਜੋ ਆਜੋ, ਆਪਾਂ ਦਿਖਾ। ਜੇਕਰ ਤੁਸੀਂ ਸੱਚੇ ਆ ਤਾਂ ਪਿੱਛੇ ਰੁਕ ਕਿਉਂ ਜਾਂਦੇ ਹੋ?
ਭਾਈ ਸਾਹਿਬ,
ਤੁਸੀਂ ਰੁਕੀ ਜਾਂਦੇ ਹੋ। ਆਜੋ ਆਜੋ। ਨਹੀਂ, ਕਾਹਲੀ ਨਹੀਂ, ਕਾਹਲੀ ਨਹੀਂ, ਉਹ ਕੈਮਰਾ ਚੱਲਣ ਦੇ ਨਾ। ਜੇਕਰ ਤੁਸੀਂ ਸੱਚੇ ਹੋ ਤਾਂ ਫਿਰ ਮਾੜਾ ਜਿਹਾ ਜ਼ਰੂਰ।
ਬਾਬੇ ਨਾਨਕ ਦੇ ਘਰ ਹੈਗੇ ਆ, ਸੱਚ ਦਾ ਸਾਥ ਹੈਗਾ, ਬਾਬਾ ਨਾਨਕ ਸਾਡੇ ਨਾਲ ਹੈਗਾ।
ਉਹ ਮਿੱਟੀ ਦੇ ਵਿੱਚ ਹੀ ਕਿੰਨਾ ਸਾਰਾ ਕੁਝ ਸਿੱਟੀ ਜਾਂਦੇ, ਕਾਲਾ ਤੇਲ ਪਾ ਕੇ ਉੱਤੇ।
ਆ ਜੈ ਸਾਹਿਬ, ਹੁਣ
ਪਾ ਕੇ।
ਬਸ ਭਾਜੀ, ਹੋਰ ਕੁਝ ਬੋਲੋ।
ਤੁਸੀਂ
ਪਾ ਕੇ ਸਿੱਟੀ ਜਾਂਦੇ ਜੀ।
ਹਾਂਜੀ।
ਇਹ ਕੋਈ ਸੜਕ ਥੋੜਾ ਬਣਾਉਣਾ, ਇਹ ਤਾਂ ਨਾ ਮਤਲਬ ਕੱਲ੍ਹ ਨੂੰ ਮੂੰਹ ਚੋਪੜਦੇ ਪਏ ਸਿਰਫ ਵੀ ਮਤਲਬ ਅਸੀਂ ਸੜਕ ਬਣਾ ਦਿੱਤੀ ਹੈ ਜੀ ਬਸ।
ਹੁਣ ਜੈ ਸਾਹਿਬ,
ਸਹੀ ਤੇ ਹੈਗਾ ਵੀ ਜੋ ਮਟੀਰੀਅਲ ਪੈਣਾ ਚਾਹੀਦਾ ਉਹ ਨਹੀਂ ਹੈਗਾ। ਕਿ ਕੋਈ ਵੀ ਦੇਖ ਕੇ ਦੱਸ ਸਕਦਾ, ਇਹ ਇਕੱਲੇ ਇਕੱਲੇ ਨੂੰ ਪੁੱਛਣ ਦੀ ਲੋੜ ਨਹੀਂ ਹੈ, ਕਿਸੇ ਰਾਹਗੀਰ ਨੂੰ ਵੀ ਪੁੱਛ ਲਓ ਵੀ ਇਹ ਸਹੀ ਮਟੀਰੀਅਲ ਹੈਗਾ, ਇਹ ਉਹ ਮਟੀਰੀਅਲ ਨਹੀਂ ਹੈ ਜੋ ਹੋਣਾ ਚਾਹੀਦਾ।
ਹੋਣਾ ਚਾਹੀਦਾ। ਬਾਬੇ ਨਾਨਕ ਦੀ ਨਗਰੀ, ਪਵਿੱਤਰ ਨਗਰੀ sultanpur lodhi, ਜੋ ਕਿ 3 ਸਾਲ ਤੋਂ ਇਸ ਵਿਕਾਸ ਜਿਹੜਾ ਵਾ ਉਹ ਕੀਤਾ ਜਾ ਰਿਹਾ ਵਾ, ਪਰ ਹਜੇ ਤੱਕ ਵਿਕਾਸ ਨਹੀਂ। ਬਾਬੇ ਨਾਨਕ ਦਾ ਮੇਲਾ ਆ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇਹ ਥੱਲੇ ਵੱਟੇ ਪਾਉਣ ਦੀ ਜਗ੍ਹਾ ਤੇ ਮਿੱਟੀ ਜਿਹੜੀ ਆ ਉਹ ਪਾਈ ਜਾਂਦੀ, ਇਸ ਦੇ ਉੱਤੇ ਹੀ ਜਿਹੜਾ ਲੁੱਕ ਪਾਇਆ ਜਾ ਰਿਹਾ। ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਨਹੀਂ, ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਇਹ ਮਿੱਟੀ ਹੈ ਥੱਲੇ, ਉਸ ਦੇ ਉੱਤੇ ਲੁੱਕ ਪਾਇਆ ਜਾ ਰਿਹਾ। ਆਓ ਆਪਾਂ ਗੱਲਬਾਤ ਵੀ ਕਰਦੇ ਹਾਂ। ਤੁਸੀਂ ਤਸਵੀਰਾਂ ਦੇਖ ਸਕਦੇ ਆ, ਜੈ ਸਾਹਿਬ ਸਾਡੇ ਨਾਲ ਨੇ। ਜੈ ਸਾਹਿਬ, ਮਿੱਟੀ ਦੇ ਉੱਤੇ ਹੀ ਲੁੱਕ ਪਾਈ ਜਾਂਦੇ, 3 ਸਾਲਾਂ ਬਾਅਦ ਵਾਰੀ ਆਈ ਪਵਿੱਤਰ ਨਗਰੀ ਦੀ, ਤਾਂ ਆਪਾਂ ਮਿੱਟੀ ਦੇ ਉੱਤੇ ਲੁੱਕ ਪਾ ਕੇ ਤੇ ਕੀ ਜੁੜ ਜੂਗਾ?
ਭਾਈ ਸਾਹਿਬ, ਤੁਹਾਨੂੰ ਮਿੱਟੀ ਕਿਹਨੇ ਕਿਹਾ ਹੈਗਾ? ਚੈੱਕ ਕਰਵਾ ਲਓ ਤੁਸੀਂ ਆਪ।
ਇਹ ਕੀ ਹੈ ਜੀ?
ਇਹ ਸਟੋਨ ਡਸਟ ਹੁੰਦੀ ਹੈ।
ਅੱਛਾ, ਉਹ ਜਿਹੜੀ ਆ ਮਿੱਟੀ ਨਹੀਂ ਸੀਵਰੇਜ ਦੀ ਪੱਟੀ ਹੋਈ?
ਕਿਹੜੀ ਭਾਈ?
ਆਜੋ ਆਜੋ।
ਆਪਾਂ ਇੱਥੇ
ਆਜੋ ਜੈ ਸਾਹਿਬ, ਆਜੋ ਆਜੋ ਜੈ ਸਾਹਿਬ, ਆਜੋ ਆਜੋ, ਆਪਾਂ ਦਿਖਾ ਕੈਮਰੇ ਦੇ ਵਿੱਚ। ਜੈ ਸਾਹਿਬ, ਆਜੋ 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 ਜੈ ਸਾਹਿਬ।
ਇੱਕ ਮਿੰਟ ਰੁਕ ਜਾਓ ਭਾਜੀ।
ਨਹੀਂ, ਰੁਕਦੇ ਜਾਂਦੇ ਆ, ਕੈਮਰਾ ਲਾਈਵ ਚੱਲਣ ਡਿਆ ਨਾ ਦਰਅਸਲ। ਆਓ ਦਿਖਾਓ ਤਾਂ ਸਹੀ, ਮਿੱਟੀ ਹੈ ਤੇ ਕੀ ਆ, ਆਪਾਂ ਦੇਖ ਤਾਂ ਲਈਏ।
ਆਪਾਂ ਇੱਕ ਮਿੰਟ ਇੱਥੇ ਗੱਲ ਕਰ ਲਈਏ ਆਪਾਂ।
ਨਹੀਂ, ਉਹ ਇਹਦੇ ਉੱਤੇ ਤੁਸੀਂ ਲਗਾ, ਇੱਥੇ ਵੱਟਾ ਨਹੀਂ ਪਾਉਣਾ ਹੁੰਦਾ, ਸਟੋਨ ਨਹੀਂ ਪਾਉਣਾ ਹੁੰਦਾ?
ਉਹ ਭਾਜੀ ਪੀਸੀ ਹੁੰਦਾ ਹੈਗਾ।
ਹਾਂਜੀ।
ਉਹ ਪੀਸੀ ਵਾਲਾ ਉਹ ਪੈਂਦੀ ਲਿੰਕ ਰੋਡ ਵਿੱਚ।
ਅੱਛਾ ਜੀ।
ਇਹ ਹੈਗਾ ਡੀਬੀਐਮ।
ਠੀਕ ਹੈ।
ਇਹ ਡੀਬੀਐਮ ਦਾ ਕੰਮ ਹੈ, ਇਹਦੇ ਉੱਤੇ ਵੈਟ ਮਿਕਸ ਦੇ ਉੱਤੇ ਟੈਕ ਕੋਟ ਪੈਂਦਾ ਹੈਗਾ। ਇਹ ਟੈਕ ਕੋਟ ਲੱਗ ਰਿਹਾ, ਫਿਰ ਪਹਿਲੇ ਪ੍ਰਾਈਮਰ ਕੋਟ ਲੱਗਿਆ ਹੈਗਾ, ਫਿਰ ਟੈਕ ਕੋਟ ਲੱਗਿਆ, ਹੁਣ ਆਪਾਂ ਇਹ ਕੰਮ ਕਰ ਰਹੇ ਹਾਂ ਜੀ।
ਨਹੀਂ, ਹੁਣ ਤੇ ਇਹ ਦਰਅਸਲ ਥੱਲੇ ਤਾਂ ਮਿੱਟੀ ਦਿਸ ਰਹੀ ਹੈ ਸ਼ਰੇਆਮ ਹੀ, ਤਾਂ ਤੁਸੀਂ ਕਹਿ ਰਹੇ ਕਿ ਇਹਦੇ ਉੱਤੇ ਨਹੀਂ ਸੀਵਰੇਜ ਪੱਟਿਆ ਸੀਗਾ, ਉਹਦੀ ਮਿੱਟੀ ਰਲੀ ਹੋਈ ਹੈ ਨਾਲ। ਤੁਸੀਂ ਉਸ ਚੀਜ਼ ਨੂੰ ਨਹੀਂ, ਅਸੀਂ ਕੈਮਰੇ ਦੇ ਵਿੱਚ ਸ਼ਰੇਆਮ ਦਿਸ ਰਿਹਾ।
ਤੁਹਾਨੂੰ ਕਿਹਨੇ ਕਿਹਾ ਮਿੱਟੀ ਰਲੀ ਹੋਈ ਹੈ?
ਆ ਦਿਖਾਓ ਕੈਮਰੇ ਨੂੰ, ਆਹ ਦੇਖੋ ਜੀ, ਆਓ ਜੈ ਸਾਹਿਬ ਦਿਖਾਓ, ਆਹ ਕੀ ਆ, ਮਿੱਟੀ ਆ ਜਾਂ ਆਹ ਦੂਜਾ ਲੋਕ ਆ? ਦੇਖੋ, ਆਹ ਮਿੱਟੀ ਆ ਥੱਲੇ।
JEE ਸਾਹਿਬ, ਕੀ ਗੱਲ, ਮਤਲਬ ਕਿ ਤੁਸੀਂ ਦਿਖਾਓ ਤਾਂ ਸਹੀ ਕੀ ਆ।
ਭਾਈ ਸਾਹਿਬ, ਤੁਸੀਂ ਪੱਟ ਕੇ ਦੇਖ ਲਓ। ਮੈਂ ਕਹਿੰਦਾ ਟੈਸਟ ਆਪਾਂ ਟੈਸਟ ਕਰਾ ਲੈਂਦੇ ਆ, ਫਿਰ ਆਪਾਂ ਉਹਨੂੰ ਫਾਈਨਲ ਕਰ ਦਿੰਦੇ ਆ।
ਨਹੀਂ, ਪੱਟ ਕੇ ਜਿਹੜੀ ਚੀਜ਼ ਸਾਹਮਣੇ ਦਿਸ ਰਹੀ ਆ, ਮੈਂ ਕਹੂੰਗਾ ਕਿ ਇੱਕ ਵਾਰੀ ਦਿਖਾਇਆ ਜਾਵੇ ਅਗਲੀ ਸਾਈਡ ਦੇ ਉੱਤੇ ਕਿ ਮਿੱਟੀ ਹੈ ਤੇ ਕੀ ਹੈ।
ਚੈੱਕ ਕਰਾ ਲਓ, ਤੁਸੀਂ ਚੈੱਕ ਕਰਾ ਲਓ।
JEE ਸਾਹਿਬ ਆਜੋ ਜੀ, ਨਾਲ ਹੀ ਨਾਲ ਹੀ JEE ਸਾਹਿਬ ਆਜੋ, ਲਾਈਵ ਚੱਲ ਰਿਹਾ, ਨਾਲ ਨਾਲ ਤੁਸੀਂ ਆਜੋ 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 ਆਜੋ, ਫਿਰ ਆਜੋ, ਦਿਖਾਇਓ ਮਾੜਾ ਜੀ।
ਆ ਰਹੇ ਆ ਭਾਜੀ,
ਆ ਦੇਖੋ, ਆ ਮਿੱਟੀ ਆ ਜਾਂ ਕੀ ਆ? ਦੇਖੋ
ਆ ਤੂੰ ਆਪੇ ਦੇ ਜਿਹੜੇ ਟਾਇਲ ਆਪਾਂ ਲਾਉਣੀ ਆ।
ਜਿੱਥੇ ਉਹ
ਇਹ ਕੀ ਆ ਜੀ? ਆ ਦਿਖਾਇਆ ਜਾਵੇ।
ਪੱਟ ਲਓ ਯਾਰ, ਪੱਟ ਕੇ ਦੇਖ ਲਓ ਤੁਸੀਂ ਪੱਟ ਕੇ ਦੇਖ ਲਓ ਨਾ,
ਨਹੀਂ, ਆਹ ਬੂਟਾਂ ਦੇ ਨਾਲ ਉੱਤੇ ਹੀ ਪੱਟਿਆ ਜਾ ਰਿਹਾ ਵਾ ਇਹ ਥੋੜਾ ਜਿਹਾ।
ਉਹੀ ਕਿਹਾ ਪੱਟ ਕੇ ਦੇਖੋ ਤੇ ਸਹੀ।
ਤਾਜ਼ੀ ਚੀਜ਼ ਕੋਈ ਵੀ ਹੋਏਗੀ ਨਾ ਤੇ ਬੂਟ ਲੋਕਾਂ ਨੂੰ ਪੀਸੀ ਪਾਉਂਦੇ ਨਾ ਸੀ, ਤਾਜ਼ੀ ਚੀਜ਼ ਵੀ ਜਮਾ
ਨਹੀਂ ਨਹੀਂ, ਉਹ ਪਰ ਮਿੱਟੀ ਮਿੱਟੀ ਤੇ ਦਿਸਦੇ ਮਿੱਟੀ ਹਾਂ
ਮਿੱਟੀ ਦੇ ਉੱਤੇ ਪਾਈ ਜਾ ਰਿਹਾ, ਸਾਫ਼ ਨਹੀਂ ਕੀਤਾ ਉੱਤੇ ਜਿਹੜਾ ਕਰਨਾ ਚਾਹੀਦਾ ਹੈ।
ਹਾਂ, ਲੋ ਦੁਕਾਨਦਾਰ ਕਹਿ ਰਹੇ ਆ ਮਿੱਟੀ ਤੇ, ਪਰ JEE ਸਾਹਿਬ ਨੂੰ ਆਪਾਂ ਫਿਰ ਇੱਕ ਵਾਰ ਪੁੱਛ ਲੈਂਦੇ। JEE ਸਾਹਿਬ, ਲੋਕ ਕਹਿ ਰਹੇ ਆ ਦੁਕਾਨਾਂ ਵਾਲੇ ਕਿ ਮਿੱਟੀ ਦੇ ਬਾਰੇ, ਤੁਸੀਂ ਕਹਿ ਰਹੇ ਹੋ ਨਹੀਂ ਉਹ
ਭਾਈ ਸਾਹਿਬ, ਇਹ ਵੈਟ ਮਿਕਸ ਹੁੰਦਾ ਹੈਗਾ, ਵੈਟ ਮਿਕਸ ਮਕੈਡਮ ਹੁੰਦਾ, WMM ਜਿਹਨੂੰ ਆਪਾਂ ਸ਼ਾਰਟ ਫਾਰਮ 'ਚ ਕਹਿ ਦਿੰਦੇ ਆ।
ਇਹ ਸਰ ਇਹਦਾ ਸੀਵਰੇਜ ਪੱਟਿਆ ਸੀ, ਸੀਵਰੇਜ ਦੀ ਮਿੱਟੀ ਵਿੱਚ ਮਿਕਸ ਹੋਈ ਹੋਈ ਆ, ਹੌਦੀਆਂ ਵਿੱਚ ਨਾਪੀ ਜਾ ਰਿਹਾ।
ਉਹ ਹੌਦੀਆਂ ਵਿੱਚੇ ਨੱਪ ਦਿੱਤੀਆਂ
ਬਸ
ਸ਼ਰੇਆਮ ਜਿਹੜੀ ਚੀਜ਼ ਸਾਹਮਣੇ ਦਿਸ ਰਹੀ ਉਹਨੂੰ ਤਾਂ ਮੰਨ ਜਾਣਾ ਚਾਹੀਦਾ ਤਾਂ ਨਹੀਂ?
ਹੌਦੀਆਂ ਕਿਹੜੀ ਨੱਪੀਆਂ ਹੈਗੀਆਂ, ਤੁਸੀਂ ਮੈਨੂੰ ਦੱਸ ਦਿਓ
ਤੁਸੀਂ ਕਾਗਜ਼ ਦੇ ਆ ਜਿਹੜੇ
ਸੀਵਰੇਜ ਦੀਆਂ।
ਕਿਹੜੀ ਹੌਦੀ ਨੱਪੀ ਗਈ ਹੈ।
ਸੀਵਰੇਜ ਜੋ ਪੱਟਿਆ ਗਿਆ, ਇਹਦੀ ਮਿੱਟੀ ਜਿਹੜੀ ਵਿੱਚ ਮਿਕਸ ਹੋਈ ਸੀ।
ਤੁਸੀਂ ਇੱਕ ਇੱਕ ਗੱਲ ਕਰੋ ਨਾ ਪਹਿਲੇ, ਤੁਸੀਂ ਹੌਦੀ ਦੀ ਗੱਲ ਕੀਤੀ ਹੈ, ਕਿਹੜੀ ਹੌਦੀ ਪੱਟੀ ਗਈ ਹੈ ਦੱਸ ਦਿਓ ਮੈਨੂੰ।
ਨਹੀਂ, ਹੌਦੀ ਅਸੀਂ ਆ ਮਿੱਟੀ ਦੀ ਵੀ ਗੱਲ ਕਰਦੇ ਆ। JEE ਸਾਹਿਬ ਹੁਣ ਸਾਡੇ ਨਾਲ ਚੱਲੇ ਨੇ, ਆਓ ਆਪਾਂ ਦਿਖਾਉਂਦੇ ਆ ਲਾਈਵ ਤਸਵੀਰਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਮਿੱਟੀ ਆ ਜਾਂ ਕੀ ਆ। ਇਹਨੂੰ ਜਿਹੜੀ ਚੀਜ਼ ਨੂੰ ਇਹਨੂੰ ਕਹਿ ਰਹੇ ਨੇ ਸਟੋਨ ਡਸਟ। ਹਾਂਜੀ ਹਾਂਜੀ ਹਾਂਜੀ, ਆਜੋ ਜੀ ਆਜੋ। ਤਸਵੀਰਾਂ ਜਿਹੜੀਆਂ ਉਹ ਤੁਸੀਂ ਲਗਾਤਾਰ ਜਿਹੜੇ ਦੇਖ ਸਕਦੇ ਹੋ। ਆ ਜਾਓ JEE ਸਾਹਿਬ, ਜੇਕਰ ਤੁਸੀਂ ਸੱਚੇ ਆ ਤਾਂ ਪਿੱਛੇ ਰੁਕ ਕਿਉਂ ਜਾਂਦੇ ਹੋ?
ਉਹ ਭਾਈ ਸਾਹਿਬ ਇੱਕ ਮਿੰਟ, ਤੁਹਾਨੂੰ ਕਾਹਲੀ ਬੜੀ ਹੈਗੀ ਹੈ, ਕਾਹਲੀ ਬੜੀ ਪਈ ਹੋਈ ਹੈ।
ਤੁਸੀਂ ਰੁਕੀ ਜਾਂਦੇ ਹੋ। ਆਜੋ ਆਜੋ। ਨਹੀਂ, ਕਾਹਲੀ ਨਹੀਂ, ਕਾਹਲੀ ਨਹੀਂ, ਉਹ ਕੈਮਰਾ ਚੱਲਣ ਦੇ ਨਾ। ਜੇਕਰ ਤੁਸੀਂ ਸੱਚੇ ਹੋ ਤਾਂ ਫਿਰ ਮਾੜਾ ਜਿਹਾ ਜ਼ਰੂਰ
ਭਾਈ ਸਾਹਿਬ ਸੱਚੇ ਹੀ ਆ, ਬਾਬੇ ਨਾਨਕ ਦੇ ਘਰ ਹੈਗੇ ਆ, ਸੱਚ ਦਾ ਸਾਥ ਹੈਗਾ, ਬਾਬਾ ਨਾਨਕ ਸਾਡੇ ਨਾਲ ਹੈਗਾ। ਭਾਈ ਸਾਹਿਬ ਤੁਸੀਂ ਹੁਣ ਮਿੱਟੀ ਕਹੀ ਜੋ, ਰੇਤਾ ਨੇ ਮਿੱਟੀ ਥੋੜਾ ਬਣ ਜਾਣਾ ਜਿੰਨੇ।
ਪਾਈ ਜਾਈਏ। ਤੇ ਅੱਛਾ ਅੱਛਾ, ਆਹ ਦਿਖਾਇਆ ਜਾਣ ਜੀ ਇੱਧਰ ਜੀ।
ਹਾਂਜੀ,
ਇਹ ਜੀ ਕਹਿ ਰਹੇ ਨੇ ਕਿ ਇਹ ਰੇਤਾ ਵਾ। JEE ਸਾਹਿਬ ਇਹ
ਇਹ ਸਟੋਨ ਡਸਟ ਆ, ਸਟੋਨ ਡਸਟ ਜਿਹਨੂੰ ਆਪਾਂ ਕਹਿੰਦੇ ਆ, ਇਹ ਸਟੋਨ ਡਸਟ ਹੁੰਦੀ ਹੈ ਜੀ।
ਅੱਛਾ ਜੀ, ਆਹ ਜਿਹੜੀ ਅੱਛਾ ਜੀ, ਆਹ ਦੇਖੋ ਜੀ, ਆਹ ਸਟੋਨ ਡਸਟ ਆ, dust ਆ, ਸਟੋਨ ਡਸਟ ਆ।
ਹਾਂਜੀ, ਸਟੋਨ ਡਸਟ ਆ, DUST dust ਆਪਾਂ। ਹਾਂ, ਸਟੋਨ ਡਸਟ ਜਿਹੜੀ ਕਿ ਆਪਾਂ ਪੰਜਾਬੀ 'ਚ ਆਪਾਂ ਕਹਿ ਦਈਏ ਕਿ ਪੱਥਰ ਨੂੰ ਜਿਹਨੂੰ ਕ੍ਰਸ਼ ਕਰਕੇ ਉਹਦੀ ਡਸਟ ਉਹਦੀ।
ਇਹ ਮਿੱਟੀ ਨਹੀਂ ਗੀ ਨਾ। ਨਹੀਂ, ਪਰ ਉਹ ਇਦਾਂ ਦੀ ਨਹੀਂ ਹੁੰਦੀ ਜੀ, ਸਾਨੂੰ ਵੀ ਇਸ ਚੀਜ਼ ਦਾ ਪਤਾ ਨਹੀਂ।
ਹੋਰ ਕਿੱਦਾਂ ਦੀ ਹੁੰਦੀ ਹੈ?
ਪਰ ਉਹ ਮਿੱਟੀ, ਇਹ ਮਿੱਟੀ ਤਾਂ ਮਿੱਟੀ ਹੈ ਨਾ।
ਹੋਰ ਕਿੱਦਾਂ ਦੀ ਹੁੰਦੀ? ਚਲੋ ਤੁਸੀਂ ਲਿਆ ਕੇ ਦਿਖਾ ਦਿਓ ਮੈਨੂੰ ਕਿੱਦਾਂ ਦੀ ਹੁੰਦੀ ਹੈ।
ਅੱਛਾ, ਨਹੀਂ ਤੁਸੀਂ ਦਿਖਾ ਦਿਓ ਨਾ ਕਿਹੜੇ।
ਤੁਸੀਂ ਦੇਖੀ ਹੋਈ ਨਾ, ਲਿਆ ਕੇ ਦਿਖਾ ਦਿਓ ਮੈਨੂੰ, ਲਿਆ ਕੇ ਦਿਖਾ ਦਿਓ, ਲਿਆ ਕੇ ਦਿਖਾ ਦਿਓ।
ਹਾਂਜੀ, ਅਸੀਂ ਦੇਖੀ ਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਇੱਥੋਂ ਸੀਵਰੇਜ ਪੱਟਿਆ ਗਿਆ ਸੀਗਾ, ਉਹਦੇ ਵਿੱਚ ਇਹ ਜਿਹੜੀ ਹੈ ਉਸ ਦੇ ਉੱਤੇ।
ਫਿਰ ਭਾਜੀ ਫਿਰ ਇੱਥੇ ਪਟਾਈ ਕੀਤੀ ਸੀਗੀ, ਸੀਵਰੇਜ ਪੱਟਿਆ ਗਿਆ ਸੀ, ਪਟਾਈ
ਹਾਂਜੀ, ਆ ਲਓ ਜੀ, ਆਜੋ ਆਜੋ, ਜਵਾਬ ਦਿਓ ਜੀ ਦੁਕਾਨਦਾਰਾਂ ਨੂੰ। ਆਜੋ ਆਜੋ ਜੀ, ਆਜੋ ਆਜੋ ਆਜੋ, ਨਾਲ ਆਜੋ ਜੀ ਨਾਲ।
ਆਹ ਦੇਖੋ, ਆਹ ਦੇਖੋ ਤੁਸੀਂ ਆਪ ਦੇਖੋ, ਮਿੱਟੀ ਦੇ ਵਿੱਚ ਹੀ ਕਿੰਨਾ ਸਾਰਾ ਕੁਝ ਸਿੱਟੀ ਜਾਂਦੇ, ਕਾਲਾ ਤੇਲ ਪਾ ਕੇ ਉੱਤੇ।
ਹਾਂਜੀ, ਹਾਂ, ਆ JEE ਸਾਹਿਬ, ਹੁਣ ਦਿਓ ਜੀ
ਹੁਣ ਕਾਲਾ ਤੇਲ ਪਾ ਕੇ ਜੀ,
ਬਸ ਭਾਜੀ, ਹੋਰ ਕੁਝ ਬੋਲੋ।
ਜਵਾਬ। ਤੁਸੀਂ ਇਕੱਲੇ ਸੱਚੇ ਆ।
ਕਾਲਾ ਤੇਲ ਪਾ ਕੇ ਸਿੱਟੀ ਜਾਂਦੇ ਜੀ।
ਹਾਂਜੀ,
ਇਹ ਕੋਈ ਸੜਕ ਥੋੜ੍ਹਾ ਬਣਾਉਣਾ, ਇਹ ਤਾਂ ਨਾ ਮਤਲਬ ਕੱਲ੍ਹ ਨੂੰ ਮੂੰਹ ਚੋਪੜਦੇ ਪਏ ਸਿਰਫ ਵੀ ਮਤਲਬ ਅਸੀਂ ਸੜਕ ਬਣਾਤੀ ਹੈ ਜੀ ਬਸ।
ਹੁਣ JEE ਸਾਹਿਬ, ਅੱਛਾ ਚਲੋ ਠੀਕ ਆ, ਅਸੀਂ ਕਹਿ ਦਿੱਤਾ। ਹੁਣ ਇਹਨਾਂ ਨੂੰ ਦਿਓ ਜਵਾਬ ਜੀ। ਤੁਸੀਂ ਕਹਿੰਦੇ ਸਟੋਨ ਡਸਟ ਆ।
ਭਾਈ ਸਾਹਿਬ, ਮੈਂ ਕਹਿੰਦਾ ਟੈਕਨੀਕਲ ਬੰਦਾ ਲੈ ਆਓ ਤੁਸੀਂ ਨਾਲ, ਇੱਥੇ ਸਾਹਮਣੇ ਖੜਾ ਕਰ ਲਓ, ਫਿਰ ਮੇਰੇ ਨਾਲ ਗੱਲ ਕਰਾਈਓ।
ਹਾਂ, ਨਹੀਂ ਸੀਵਰੇਜ ਇੱਥੇ ਪੱਟਿਆ ਸੀ ਜਾਂ ਨਹੀਂ ਪੱਟਿਆ ਸੀ?
ਹਾਂਜੀ, ਸੀਵਰੇਜ ਪੱਟਿਆ ਸੀ ਉੱਥੇ, ਪਟਾਈ ਕਰਕੇ ਆਪਾਂ, ਤੁਸੀਂ ਦੇਖਿਆ ਹੋਣਾ ਟਾਈਲਾਂ 'ਚ ਪੱਟੀਆਂ ਇੱਥੋਂ ਪੱਟੀਆਂ, ਕਿਉਂ ਵੀ ਨਹੀਂ ਪੱਟੀਆਂ ਗਈਆਂ ਟਾਈਲਾਂ?
ਹਾਂਜੀ, ਨਹੀਂ, ਹਾਂਜੀ, ਉਹਦੇ ਥੱਲੇ ਮਿੱਟੀ ਵੀ ਸੀਗੀ। ਨਹੀਂ, ਟਾਈਲਾਂ ਪੱਟ ਕੇ ਮਿੱਟੀ।
ਹਾਂ, ਟਾਈਲਾਂ ਪੱਟੀਆਂ ਨਾ ਇੱਥੇ।
ਹਾਂਜੀ,
ਪਿਛਲੇ ਸਾਲ ਇੱਥੇ ਟਾਈਲਾਂ ਦੇ ਥੱਲੇ ਵੈਟ ਮਿਕਸ ਪਾਇਆ ਸੀਗਾ ਹੀ।
ਅੱਛਾ ਜੀ।
ਤੁਹਾਨੂੰ ਯਾਦ ਹੋਏਗਾ, ਪਿਛਲੇ ਬਾਬੇ ਨਾਨਕ ਦਾ ਮੇਲਾ ਸੀਗਾ, ਇੱਥੇ ਪਟਾਈ ਪੂਰੀ ਹੋਈ ਸੀਗੀ।
ਇਹ 3 ਸਾਲ ਹੋ ਗਏ ਪੱਟਿਆਂ ਨੂੰ, ਹੁਣ 3 ਸਾਲ ਹੋ ਗਏ ਪੱਟਦਿਆਂ ਨੂੰ sultanpur lodhi.
ਕਿੱਥੇ ਭਾਜੀ 3 ਸਾਲ ਪਿਛਲੇ? ਹਾਂ,
ਤਾਂ ਦਿਖਾਇਓ ਜੀ, JEE ਸਾਹਿਬ ਦੌੜਦੇ ਨਜ਼ਰ ਆ ਰਹੇ ਨੇ, ਗੱਲ ਪੂਰੀ ਗੱਲ ਤਾਂ ਕੰਪਲੀਟ ਨਹੀਂ ਕਰ ਰਹੇ। ਆ ਬਜ਼ੁਰਗੋ ਆਇਓ ਮਾੜਾ ਜਿਹਾ, ਦੱਸਿਓ ਜੀ, ਇਹ ਕੀ ਹੈ ਜੀ, ਮਿੱਟੀ ਹੈ ਜਾਂ ਕੀ ਹੈ ਜੀ, ਦੱਸਿਓ।
ਇਹ ਤਾਂ ਤੁਹਾਨੂੰ ਆਪ ਸਾਰੇ ਦੇਖਦੇ ਆ ਮਿੱਟੀ
ਨਹੀਂ,
ਮੈਨੂੰ ਨਾ ਹਾਸਾ
ਹੋਈ ਆ।
ਇਹ ਕਹਿੰਦੇ ਨਹੀਂ, ਇਹ ਕਹਿੰਦੇ ਨਹੀਂ।
ਆਉਂਦਾ ਭਾਜੀ ਤੁਹਾਡੇ ਤੇ, ਹਾਸਾ ਆਉਂਦਾ ਤੁਹਾਡੇ ਤੇ।
ਲਓ ਇੱਦਾਂ
ਹਾਂਜੀ, ਆਹ ਦੇਖੋ ਉਧਰ ਦੇਖੋ ਜੀ ਤਸਵੀਰ, ਇਹ ਕੀ ਹੈ ਜੀ ਉਹਦਾ ਵੈਸੇ ਦੱਸਿਓ।
ਚਲੋ ਜੋ ਮਰਜ਼ੀ ਕਰ ਲਓ, ਪਤਾ ਹੀ ਆ ਆਪਾਂ ਸਾਰੇ ਵੇਖਦੇ ਹੀ ਆ ਵੀ ਸਾਰਾ ਕੁਝ ਮਿੱਟੀ ਦੇ ਵਿੱਚ ਹੀ ਆ।
ਹਾਂ ਹਾਂ ਹਾਂ, ਚਲੋ ਆਓ ਜੀ।
ਚਿੱਠੀ ਲੱਭੀ ਗਈ।
ਇਹ ਕੀ ਲੱਗਦਾ ਜੀ ਤੁਹਾਨੂੰ, ਮਿੱਟੀ ਹੈ ਜਾਂ ਰੇਤਾ ਵਾ ਜੀ?
ਦੇਖੋ, ਸਹੀ ਤੇ ਇਹ ਹੈਗਾ ਵੀ ਜੋ ਮਟੀਰੀਅਲ ਪੈਣਾ ਚਾਹੀਦਾ ਉਹ ਨਹੀਂ ਹੈਗਾ।
ਹਾਂ,
ਕਿ ਕੋਈ ਵੀ ਦੇਖ ਕੇ ਦੱਸ ਸਕਦਾ, ਇਹ ਕੱਲੇ ਕੱਲੇ ਨੂੰ ਪੁੱਛਣ ਦੀ ਲੋੜ ਨਹੀਂ ਹੈ, ਕਿਸੇ ਰਾਹਗੀਰ ਨੂੰ ਵੀ ਪੁੱਛ ਲਓ ਵੀ ਇਹ ਸਹੀ ਮਟੀਰੀਅਲ ਹੈਗਾ। ਇਹ ਉਹ ਮਟੀਰੀਅਲ ਨਹੀਂ ਹੈ ਜੋ ਹੋਣਾ ਚਾਹੀਦਾ।
ਹੋਣਾ ਚਾਹੀਦਾ।
ਸਾਡੀ ਐਪਲੀਕੇਸ਼ਨ ਗਈ ਨੂੰ ਅੱਜ ਲਗਭਗ ਇਹਨਾਂ ਕੋਲ 2-2.5 ਮਹੀਨੇ ਹੋ ਗਏ ਆ ਵੀ ਭਾਈ ਇਹ ਰੋਡ ਨੂੰ ਬਣਾਉਣਾ ਤੇ 4 ਇੰਚੀ ਨੀਵਾਂ ਕਰਕੇ ਬਣਾਇਆ ਜਾਵੇ।
ਹਾਂ ਹਾਂ
ਸੋ ਤੁਸੀਂ ਦੇਖੋ ਵੀ ਇਹਨਾਂ ਨੇ 10-12 ਦਿਨ 15 ਦਿਨ ਲੰਘਾ ਲਏ ਅੱਜ।
ਹਾਂ
ਕੱਲ੍ਹ ਨੂੰ ਸੰਗਤ ਦਰਸ਼ਨ ਆ ਰਹੀ ਹੈ ਇੱਥੇ, ਤਾਂ ਹੁਣ ਕਾਹਲੀ ਵਿੱਚ ਜੋ ਬਣਦਾ ਤੁਹਾਡੇ ਸਾਹਮਣੇ ਹੈ।
ਹਾਂ ਹਾਂ।
ਸੋ
ਨਹੀਂ ਨਹੀਂ, ਉਹ ਤਾਂ ਇਹ ਤੁਸੀਂ ਦੱਸੋ, ਤੁਹਾਡਾ ਬਹੁਤ ਤਜਰਬਾ। ਇਹ ਕੈਮਰਾਮੈਨ ਨੂੰ ਕਹੋ ਇੱਕ ਵਾਰੀ ਤੁਹਾਡੇ, ਇਹ ਮਿੱਟੀ ਆ ਜਾਂ ਰੇਤਾ ਵਾ ਜੀ?
ਭਾਜੀ ਸਵਾਲ ਤੇ ਡੂੰਘਾ ਹੈ, ਜਵਾਬ ਤਾਂ ਸਾਡੇ ਬਿਲਕੁਲ ਸਾਹਮਣੇ ਹੈ।
ਹਾਂਜੀ ਦੱਸੋ। ਨਹੀਂ, ਉਹ ਤਾਂ ਕੀ ਲੱਗਦਾ ਤੁਹਾਨੂੰ?
ਜਿੰਨਾ ਮਟੀਰੀਅਲ ਚਾਹੀਦਾ ਉਹ ਨਹੀਂ ਹੈਗਾ।
ਨਹੀਂ, ਇਹ ਕੀ ਲੱਗਦਾ ਤੁਹਾਨੂੰ?
ਓਹੋ, ਮੈਂ ਉਹੀ ਤਾਂ ਕਹਿ ਰਿਹਾ, ਜੋ ਮਟੀਰੀਅਲ ਚਾਹੀਦਾ ਅਸਲ ਤਾਂ ਲੁੱਕ ਦਾ ਰਹਿਣਾ ਬਜਰੀ ਦੇ।
ਹਾਂ ਹਾਂ, ਇਹ ਤੁਸੀਂ ਚਲੋ ਜੀ ਆ ਸਿਆਣੇ ਹੋਰ ਵੀ ਆ ਗਏ। ਇਹ ਕੀ ਲੱਗਦਾ ਜੀ, ਮਿੱਟੀ ਆ ਜਾਂ ਰੇਤਾ ਵਾ? ਕਹਿੰਦੇ ਰੇਤਾ ਦੇ ਉੱਤੇ ਅਸੀਂ ਪਾ ਰਹੇ ਹਾਂ, ਕੀ ਲੱਗਦਾ ਤੁਹਾਨੂੰ?
ਇਹ ਸਰਕਾਰਾਂ ਵਾਸਤੇ ਤੇ ਰੇਤਾ ਹੀ ਆ, ਸਾਡੀ ਨਜ਼ਰ ਨਾਲ ਮਿੱਟੀ ਨੇ।
ਹਾਂ, ਆਹ ਦਿਖਾਓ ਜੀ ਹੁਣ।
ਹੈਂ, ਮਿੱਟੀ ਦੇ ਪਾ ਕੇ ਕਿੰਨੀ ਦੇਰ ਚੱਲੇਗਾ?
ਲਓ ਜੀ। ਹਾਂ
ਅਕਸਰ ਜਦੋਂ ਆਪਾਂ ਬਣਾਉਣੀ ਆ ਇਹਨੂੰ, ਔਰ 10 ਦਿਨ ਪਹਿਲਾਂ ਕਰ ਲੈਂਦੇ, ਰੇਤਾ ਪਾ ਲੈਂਦੇ, ਕੋਈ ਬਜਰੀ ਪਾ ਲੈਂਦੇ, ਕੋਈ ਨਾ ਸਮਾਨ ਪਾ ਕੇ ਬਣਾਉਂਦੇ, 10 ਦਿਨ ਨਿਕਲਦੀ।
ਹਾਂ ਹਾਂ ਹਾਂ,
ਇਹ ਬਣਨ ਤੋਂ 10 ਦਿਨ ਬਾਅਦ ਟੁੱਟੀ ਹੋਵੇਗੀ। ਜੇ ਮਿੱਟੀ ਦੇ ਉੱਪਰ ਜੋੜ ਕੇ ਥਰਪਾ ਲੱਗ ਜਾਏਗਾ,
ਤੁਸੀਂ ਨਾਲ ਨਾਲ ਦਿਖਾਈ ਵੀ ਜਾਵੇ ਕੈਮਰਾ।
ਮਿੱਟੀ ਨਾਲ ਜੋੜ ਕੇ ਐਵੇਂ ਲੱਗੇਗਾ?
ਹੂੰ
ਮਿੱਟੀ ਨਾਲ ਜੋੜ ਨਹੀਂ ਲੱਗਣੇ, ਮਿੱਟੀ ਨਾਲ ਜੋੜ ਤਾਂ ਲੱਗਣਗੇ। ਦੇਖੋ ਆਹ ਦੇਖੋ ਜਿਹੜੀ ਹੈ ਨਾ, ਤੁਸੀਂ ਆਪ ਦੇਖ ਸਕਦੇ ਹੋ ਕੀ ਹੈ
ਹੂੰ, ਕੀ ਹੈ ਜੀ?
ਉਹ ਮਿੱਟੀ। ਗੁਰੂ ਇਹ ਸੁਲਤਾਨਪੁਰ ਨੂੰ ਨਾ ਜਿੰਨਾ ਪੈਸਾ ਆ ਗਿਆ, ਜਿੰਨਾ ਖਰਚਾ ਹੋਣਾ ਚਾਹੀਦਾ ਵਾ, ਇਹ ਪਵਿੱਤਰ ਧਰਤੀ ਨੇ ਸਿਰਫ ਆਪਣੇ ਘਰਾਂ ਤੋਂ, ਜੇਬੀਆਂ ਤੋਂ ਸਿਵਾਏ ਕੁਛ ਨਹੀਂ ਹੈਗਾ ਇੱਥੇ।
ਤੇ JEE ਸਾਹਿਬ ਤੇ ਮੰਨ ਨਹੀਂ ਰਹੇ, ਉਹ ਕਹਿੰਦੇ ਨਹੀਂ ਜੀ ਇਹ ਰੇਤਾ ਵਾ।
ਤੇ ਜਿਹੜੇ JEE ਸਾਹਿਬ ਮੈਨੂੰ ਕਹੋ ਮੇਰੇ ਨਾਲ ਖੜ ਕੇ ਗੱਲ ਕਰਨ।
ਹਾਂ,
ਸੱਦੋ ਇੱਥੇ JEE ਸਾਹਿਬ ਨੂੰ, ਕਿਹੜੇ ਨੇ, ਮੈਂ ਦੱਸਦਾ, ਸੱਦੋ।
ਚਲੋ, ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, JEE ਸਾਹਿਬ ਜਿਹੜੇ ਆ ਉੱਥੇ ਜਵਾਬ ਦੇਣ ਤੋਂ ਭੱਜ ਗਏ ਔਰ ਮਸ਼ੀਨਾਂ ਲੱਗੀਆਂ, JCB machine ਵੀ ਲੱਗੀ ਹੋਈ ਆ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਇਸ ਸੜਕ ਦੇ ਉੱਤੇ, ਇਸ ਮਿੱਟੀ ਦੇ ਉੱਤੇ ਹੀ ਜਿਹੜੀਆਂ ਉਹ ਲਾਈ ਜਾ ਰਹੀ ਆ। ਤਸਵੀਰਾਂ ਵੀਡੀਓ ਦੇ ਵਿੱਚ ਐਨ ਕਲੀਅਰ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਹਾਂ ਵੀ ਕੀ ਪੱਤਰਕਾਰ ਜਾਣ ਬੁੱਝ ਕੇ ਕਹਿ ਰਹੇ ਨੇ, ਲੋਕ ਜਾਣ ਬੁੱਝ ਕੇ ਕਹਿ ਰਹੇ ਨੇ, ਜਾਂ JEE ਸੱਚ ਹੈ ਬੋਲਦਾ, ਜਾਂ ਪ੍ਰਸ਼ਾਸਨ ਜਾਂ ਸਰਕਾਰਾਂ ਸੱਚ ਬੋਲਦੀਆਂ, ਜਾਂ ਇਹ ਲੋਕ ਜਿਹੜੇ 3 ਸਾਲ ਤੋਂ ਇਸ ਨਰਕ ਦੀ ਜ਼ਿੰਦਗੀ ਜਿਹੜੀ ਜੀ ਰਹੇ ਨੇ। ਥੱਲੇ ਤੁਸੀਂ ਦੇਖ ਸਕਦੇ ਹੋ ਲੁੱਕ ਦੇ ਥੱਲੇ ਬੰਨੇ ਇਹ ਕੀ ਆ, ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ, ਇਹ ਲੁੱਕ ਪਾਇਆ ਗਿਆ, ਇਹਦੇ ਥੱਲੇ ਕੀ ਆ, ਮਿੱਟੀ ਆ ਜਾਂ ਰੇਤਾ ਵਾ। ਇਹ ਅਗਲੇ ਬੰਨੇ ਮੈਂ ਫਿਰ ਹੋਰ ਤੁਹਾਨੂੰ ਤਸਵੀਰਾਂ ਦਿਖਾਉਣਾ ਕਿ ਇਹ ਜਿਹੜੇ ਆ ਉਹ ਟਾਇਰਾਂ ਦੇ ਨਾਲ ਹੀ ਜਿਹੜੇ ਆ ਉਹ ਪੱਟ ਹੋਈਆਂ ਹੋਈਆਂ, ਥੱਲੇ ਮਿੱਟੀ ਜਿਹੜੀ ਸਾਫ਼ ਨਜ਼ਰ ਆ ਰਹੀ ਆ। ਔਰ ਹਾਂ, ਇਹਦੇ ਉੱਤੇ ਜਿਹੜਾ ਵਾ ਇਸ ਟਾਈਮ ਵਿਹੜੇ ਆਈ ਜੰਨ ਵਿੰਨੋ ਕੁੜੀ ਦੇ ਕੰਨ ਜਿਹੜੇ ਆ, ਉਹ ਤਸਵੀਰਾਂ ਜ਼ਰੂਰ ਤੁਸੀਂ ਹੁਣ ਦੇਖ ਸਕਦੇ ਆ ਕਿ ਹਾਂ ਵੀ ਸੜਕ ਜਿਹੜੀ ਬਹੁਤ ਵਧੀਆ ਬਣ ਰਹੀ ਆ। ਹੁਣ ਇਹ ਕਿੰਨੇ ਕੁ ਦਿਨ ਇਹ ਕੱਢੂਗੀ ਜਿਹੜੇ ਆ ਤੁਸੀਂ ਇਹ ਥੱਲੇ ਵੀ ਦੇਖ ਸਕਦੇ ਹੋ ਤਸਵੀਰਾਂ ਕਿ ਆ ਜਿਹੜੀ ਆ ਥੱਲੇ ਪਾਈਆਂ ਹੋਈਆਂ ਨੇ, ਤਾਂ ਸੜਕ ਜਿਹੜੀ ਬਹੁਤ ਵਧੀਆ ਜਿਹੜੀ ਆ ਬਣਾਈ ਜਾ ਰਹੀ ਆ। ਔਰ ਇੱਥੇ ਨਾਲ ਆ ਗਏ ਨੇ। ਆਓ ਜੀ, ਕੀ ਕਹਿਣਾ ਜੀ, ਆਪਣੀ ਮਿੱਟੀ ਦੇ ਉੱਤੇ ਹੀ ਪਾਈ ਜਾ ਰਹੇ ਆ।
ਉਹ ਠੇਕੇਦਾਰ ਸਾਹਿਬ, ਉਹ ਮਿੱਟੀ ਨਹੀਂ ਸਰ, ਸਟੋਨ ਡਸਟ ਆ, ਸਟੋਨ ਡਸਟ ਆ।
ਹੈਂ? ਨਹੀਂ, ਉਹ ਅਗਲੇ ਬੰਨੇ ਤੋਂ ਸੀਵਰੇਜ ਪੱਟਿਆ ਹੋਇਆ ਸੀਗਾ, ਸੀਵਰੇਜ ਪੱਟਿਆ ਹੋਇਆ ਸੀਗਾ।
ਉੱਥੇ ਕੁਝ ਨਹੀਂ ਕਰਨਾ ਸੀ।
ਆ ਥੱਲੇਲੇ ਬੰਨੇ ਇਹ ਦੱਸੀ ਚੱਲ।
ਕਿੱਥੋਂ ਸੀ?
ਲਓ ਜੀ, ਆਪਣੇ ਠੇਕੇਦਾਰ ਸਾਹਿਬ ਵੀ ਇੱਥੇ ਪਹੁੰਚ ਗਏ ਨੇ।
ਹਾਂਜੀ।
ਠੇਕੇਦਾਰ ਸਾਹਿਬ, ਇਹ ਗੱਲ ਹੋ ਗਈ ਕਿ ਵਿਹੜੇ ਆਈ ਜੰਨ ਵਿੰਨੋ ਕੁੜੀ ਦੇ ਕੰਨ, ਬਾਬੇ ਨਾਨਕ ਦਾ 5 ਤਰੀਕ ਨੂੰ ਮੇਲਾ ਆ ਰਿਹਾ ਔਰ ਇਹ ਠੇਕਾ ਜਿਹੜਾ ਤੁਹਾਨੂੰ ਦਿੱਤਾ ਗਿਆ। ਨਹੀਂ, ਉਹ ਦੇਖੋ ਅਗਲੇ ਬੰਨੇ ਹੁਣ ਨਹੀਂ, ਇਹ ਦੁਕਾਨਦਾਰ ਕਹਿ ਰਹੇ ਆ।
ਮੈਂ ਇਹ ਜਿਹੜੀ ਤੁਸੀਂ ਮਿੱਟੀ ਮਿੱਟੀ ਕਹਿ ਰਹੇ ਆ, ਇਹ ਤੁਸੀਂ ਆਪ ਦੇਖੋ, ਪ੍ਰੈਕਟੀਕਲੀ ਦੇਖੋ, ਮਿੱਟੀ ਹੈ ਕਿ ਸਟੋਨ ਡਸਟ ਹੈ?
ਹਾਂਜੀ, ਪਰ ਇਹ ਕਿ ਜਿਹੜੇ ਇਹ ਲੋਕ ਦੁਕਾਨਦਾਰ ਉਹ ਕੀ ਕਹਿਣੇ?
ਇਹਦੇ ਥੱਲੇ ਪੈਂਦਾ wet mix, wet mix stone dust ਹੁੰਦੀ, ਮਿੱਟੀ ਨਹੀਂ ਹੁੰਦੀ।
ਹਾਂ, ਅੱਛਾ ਤੇ ਸਰ, ਜਿਹੜੀ ਇਹ ਸੀਵਰੇਜ ਪੱਟਿਆ ਸੀ ਉਹਦੀ ਮਿੱਟੀ ਵੀ ਮਿਕਸ ਹੋਈ ਹੋਈ ਸੀ ਨਾਲ ਉਹਦੇ ਨਾਲ।
ਤੁਸੀਂ ਚੈੱਕ ਕਰ। ਨਹੀਂ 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 ਨਹੀਂ, ਲਾਲ ਮਿੱਟੀ ਨਹੀਂ ਮਿਕਸ ਹੋਈ।
ਹਾਂ, ਨਹੀਂ ਨਹੀਂ ਨਾ ਸੀਵ
ਸੀਵਰੇਜ ਦੇ ਉੱਪਰ ਵੈਟ ਮਿਕਸ ਪਿਆ, ਵੈਟ ਮਿਕਸ ਦੇ ਉੱਪਰ ਲੁੱਕ ਪੈ ਰਹੀ ਹੈ, ਉਹ ਚੈੱਕ ਕਰ ਲਓ ਤੁਸੀਂ।
ਨਹੀਂ,
ਵੈਟ ਮਿਕਸ ਹੈ, ਨਾ ਕਿ ਮਿੱਟੀ। ਦੇਖੋ ਆਹ ਬਾਕੀ JEE ਸਾਹਿਬ ਖੜੇ, ਗੱਲ ਕਰੋ।
ਚਲੋ ਤਸਵੀਰਾਂ ਜਿਹੜੀਆਂ JEE ਸਾਹਿਬ ਨੂੰ ਤਸਵੀਰਾਂ ਦੇਖ ਲਈਆਂ।
ਨਹੀਂ, ਤਸਵੀਰਾਂ ਨਹੀਂ, ਦੇਖੋ
JEE ਸਾਹਿਬ ਵੀ ਇਹ ਕਹਿ ਰਹੇ ਸੀਗੇ ਕਿ ਮਿੱਟੀ ਨਹੀਂ ਗਈ, ਪਰ ਇਹ ਹੈ ਕਿ ਜੋ ਦੁਕਾਨਦਾਰ ਕਹਿ ਰਹੇ ਨੇ ਉਹ
ਬਾਜੀ, ਵੈਟ ਮਿਕਸ ਹੈ, ਮਿੱਟੀ ਨਹੀਂ ਹੈ। ਦੁਕਾਨਦਾਰ ਦੀ ਗੱਲ ਹੀ ਆਪਾਂ ਸੁਣਦੇ ਆ, ਪ੍ਰੈਕਟੀਕਲੀ ਤੁਸੀਂ ਗੱਲ ਦੇਖੋ, ਇਹ ਵੈਟ ਮਿਕਸ ਹੈ, ਵੈਟ ਮਿਕਸ ਹੈ
ਨਹੀਂ, ਦੁਕਾਨਦਾਰ ਦਾ 3 ਸਾਲ ਦੇ 3 ਸਾਲਾਂ ਬਾਅਦ ਵਾਰੀ ਆਈ ਬਾਬੇ ਨਾਨਕ ਦੀ ਨਗਰੀ ਦੀ, ਦੁਕਾਨਦਾਰਾਂ ਨੂੰ ਤਾਂ ਪਤਾ।
ਭਾਜੀ। ਅਸੀਂ ਮਟੀਰੀਅਲ ਪੂਰਾ ਪਾ ਸਕਦੇ, ਚੀਜ਼ ਵਧੀਆ ਪਾ ਸਕਦੇ, ਵੈਟ ਮਿਕਸ ਹੈ, ਮਿੱਟੀ ਨਹੀਂ ਹੁੰਦੀ।
ਠੀਕ ਹੈ ਜੀ, ਠੀਕ ਹੈ। ਚਲੋ ਜੀ, ਹੁਣ ਜੀ ਹੁਣ ਇਹ ਗੱਲ ਆ ਕਿ ਤੁਸੀਂ ਕੈਮਰੇ 'ਚ ਤਸਵੀਰਾਂ ਦੇਖ ਲਈਆਂ, ਇਹ ਕਹਿੰਦੇ ਵੈਟ ਮੈਕਸ ਆ ਔਰ ਦੁਕਾਨਦਾਰ ਕਹਿ ਰਹੇ ਨੇ ਉਹ ਮਿੱਟੀ ਦੇ ਉੱਤੇ ਆ, ਔਰ ਇਹ ਜਾਂਚ ਤੋਂ ਬਾਅਦ ਪਤਾ ਲੱਗੇਗਾ ਕਿ ਕੀ ਆ ਇਹ ਕੀ ਨਹੀਂ। ਪਰ ਇਹ ਆ ਕਿ ਸੜਕ ਬਹੁਤ ਵਧੀਆ ਬਣ ਰਹੀ। ਤਸਵੀਰਾਂ ਜਿਹੜੀਆਂ ਪਿਛਲੇ ਬੰਨੇ ਮੈਂ ਦਿਖਾਊਂਗਾ, ਸੜਕ ਜਿਹੜੀ ਹੈ ਜ਼ਰੂਰ ਸ਼ੁਰੂ ਹੋ ਗਈ 3 ਸਾਲਾਂ ਬਾਅਦ ਜਿਹੜੀ ਆ sultanpur lodhi ਦੀ ਵਾਰੀ ਆਈ। ਪਰ ਤਸਵੀਰਾਂ ਜਿਹੜੀਆਂ ਚਲੋ ਤਸਵੀਰਾਂ ਜਿਹੜੀਆਂ ਤੁਹਾਨੂੰ ਜ਼ਰੂਰ ਨਜ਼ਰ ਆ ਰਹੀਆਂ ਨੇ। ਸਰ, ਦੁਕਾਨਦਾਰਾਂ ਦੇ ਆਰੋਪ ਆ ਕਿ ਮਿੱਟੀ ਦੇ ਉੱਤੇ ਹੀ ਜਿਹੜੀ ਆ ਬੱਜਰੀ ਪਾਈ ਜਾ ਰਹੀ ਆ, ਤੇ ਇਸ ਦੇ ਉੱਤੇ ਤੁਹਾਡਾ ਕੀ ਕਹਿਣਾ? ਤੁਸੀਂ ਮੌਕੇ ਤੇ ਐਸਡੀਓ ਆ, ਕੀ ਇਹਦਾ ਪਹਿਲਾਂ ਹੀ ਸਰਟੀਫਿਕੇਟ ਜਿਹੜਾ ਭੇਜਿਆ ਗਿਆ ਕਿ ਮਟੀਰੀਅਲ ਜਿਹੜਾ ਵਾ ਪੈ ਚੁੱਕਾ ਪਹਿਲਾਂ ਕੰਪਲੀਟ?
ਹੂੰ ਹੂੰ
ਹੁਣ ਜਿਹੜੀ ਇਹ ਥੱਲੇ ਸੀਵਰੇਜ ਪਹਿਲਾਂ ਪੱਟ ਹੋਇਆ ਸੀਗਾ, ਉਹਦੀ ਮਿੱਟੀ ਜਿਹੜੀ ਮਿਕਸ ਹੋਈ ਹੋਈ ਸੈਂਡ ਦੇ ਵਿੱਚ।
ਤੁਸੀਂ ਨਾ ਸੀਵਰ ਵਾਲਿਆਂ ਨੂੰ ਪੁੱਛੋ, ਉਹ ਉਹਨਾਂ ਫਿਰ ਪੁੱਟ ਪੁੱਟ ਕਰੀ ਜਾਂਦੇ ਇਦਾਂ।
ਉਹ ਤਾਂ ਹੈ, ਪਰ ਇਹ ਹੈ ਕਿ ਜਦੋਂ ਹੁਣ ਤੁਸੀਂ ਸੜਕ ਬਣਾਉਣੀ ਆ, ਉਹ ਦੁਬਾਰਾ ਪੱਟ ਕੇ ਉਹਨਾਂ ਨੇ ਮਿੱਟੀ ਵਿੱਚ ਰਲਾ ਦਿੱਤੀ।
ਹਾਂ, ਹਾਂਜੀ ਹਾਂਜੀ ਹਾਂਜੀ, ਪਾਤਾ।
ਹੁਣ ਤੁਸੀਂ ਉਹਨੂੰ ਕਲੀਅਰ ਕਰਨਾ, ਮਿੱਟੀ ਦੇ ਉੱਤੇ ਥੋੜ੍ਹਾ ਲੁੱਕ ਪੈ ਸਕਦਾ।
ਨਹੀਂ, ਮਿੱਟੀ ਦੇ ਥੋੜਾ ਪਾਉਂਦੇ ਆ, ਵੈਟ ਮਿਕਸ ਆਏ।
ਵੈਟ ਮਿਕਸ ਹੈਗਾ।
ਤੇ ਪਰ ਇਹ ਜਿਹੜੇ ਲੋਕ ਤੇ ਦੁਕਾਨਦਾਰ ਆ ਉਹਨਾਂ ਵੱਲੋਂ
ਇਹਨਾਂ ਨੂੰ ਹੁਣ ਕੀ ਪਤਾ ਇੰਜੀਨੀਅਰਿੰਗ ਦਾ, ਦੱਸੋ।
ਅੱਛਾ, ਇਹਨਾਂ ਨੂੰ ਨਹੀਂ ਪਤਾ।
ਦੱਸੋ ਕੀ ਬੰਦਾ ਹੈ ਕੋਈ ਟੈਕਨੀਕਲ ਬੰਦੇ ਅਸੀਂ ਆ।
ਨਹੀਂ, ਇਹ ਦਰਅਸਲ ਪੱਟ ਕੇ ਹਾਂ।
ਇਹ ਵੈਟ ਮਿਕਸ ਆ, ਇਹਦੇ ਉੱਤੇ ਪੈਣੇ।
ਅੱਛਾ, ਜਿਹੜਾ ਟੈਕਨੀਕਲ ਮੰਨ ਲਿਆ ਤੁਸੀਂ, ਟੈਕਨੀਕਲ ਹੋ
ਆ
ਹਾਂਜੀ ਹਾਂਜੀ।
ਤੁਸੀਂ, ਜਿਹੜਾ ਬਣਾਇਆ ਆਪਣੇ ਐਸਟੀਮੇਟ,
ਥੱਲੇ ਕਰਿਓ।
ਹੂੰ ਹੂੰ
ਜਿਹੜਾ ਟੈਂਡਰ ਹੋਇਆ ਉਹ ਟੈਕਨੀਕਲ ਦੇ ਤੌਰ ਤੇ ਹੋਇਆ, ਕੀ ਉਹਦੇ ਆਧਾਰ ਤੇ ਬਣਦੀ
ਹਾਂਜੀ ਹਾਂਜੀ, ਉਹਦੇ ਆਧਾਰ ਤੇ ਬਣ ਰਹੀ ਹਾਂ ਬਿਲਕੁਲ, ਹਾਂ ਬਿਲਕੁਲ, ਤੁਸੀਂ ਪੁੱਟ ਕੇ ਵੇਖ ਲਓ।
ਵਾਕਿਆ ਪੱਟਿਆ ਇੱਕ ਮੀਟਰ ਬਾਈ ਮੀਟਰ ਦਾ ਕੱਟ ਲੱਗਿਆ? ਨਹੀਂ, ਮੀਟਰ ਬਾਈ ਮੀਟਰ ਦਾ ਕੱਟ ਲੱਗਿਆ
ਨਹੀਂ, ਮੀਟਰ ਬਾਈ ਮੀਟਰ ਦਾ ਨਹੀਂ ਹੈਗਾ ਜੀ, ਇਹ ਤਾਂ ਹੁਣ ਆਏ, ਐਸਡੀਓ ਸਾਹਿਬ ਦੀ ਬਦਲੀ ਹੋਈ ਹੈ, ਤੁਹਾਨੂੰ ਵੀ ਪਤਾ ਹੀ ਹੈ।
ਨਹੀਂ? ਬਦਲੀ ਭਾਵੇਂ ਹੋਈ ਆ ਤੇ ਇਹਨਾਂ ਨੇ ਆਣ ਕੇ ਡਾਕੂਮੈਂਟ ਤੇ ਚੈੱਕ ਕਰਨੇ ਸੀ।
ਇਹ ਤਾਂ ਹਜੇ ਹੁਣ ਹੀ ਆਏ।
ਤੇ ਸਰ, ਐਸਡੀਓ ਸਾਹਿਬ, ਕੀ ਨਾਮ ਆ ਤੁਹਾਡਾ ਤੇ ਕਦੋਂ ਤੁਸੀਂ ਇੱਥੇ ਜੁਆਇਨਿੰਗ ਕੀਤੀ?
ਮੇਰਾ ਕੁਲਵਿੰਦਰ ਸਿੰਘ ਨਾਂ ਜੀ।
ਤੇ ਕਦੋਂ ਜੁਆਇਨਿੰਗ ਕੀਤੀ ਤੁਸੀਂ?
ਮੈਂ 23 ਤਰੀਕ ਨੂੰ, 23 ਆ ਜਿਹੜੀ 23 ਨੂੰ।
ਹਾਂਜੀ,
ਐਸੇ 23 ਤਰੀਕ ਨੂੰ।
ਹਾਂਜੀ
23 ਤਰੀਕ ਨੂੰ। ਅੱਛਾ, ਠੀਕ ਆ। ਇਹ ਤਾਂ ਤੁਹਾਡੇ ਤੋਂ ਪਹਿਲਾਂ ਇਹ ਕੰਮ ਹੋ ਚੁੱਕਾ ਪਹਿਲਾਂ।
ਹਾਂਜੀ ਹਾਂਜੀ।
ਠੀਕ ਆ। ਤੇ ਤੁਸੀਂ ਕਹਿੰਦੇ ਕੰਮ ਬਿਲਕੁਲ ਸਹੀ ਹੋਇਆ, ਦੁਕਾਨਦਾਰ ਜਿਹੜੇ ਦੁਕਾਨਦਾਰ ਗਲਤ ਕਹਿ ਰਹੇ?
ਆ ਬਿਲਕੁਲ ਸਹੀ। ਉਹਨੇ ਦੁਕਾਨਦਾਰਾਂ ਨੂੰ ਅਸੀਂ ਗਲਤ ਥੋੜਾ ਕਹਿ ਸਕਦੇ ਹਾਂ।
ਦੁਕਾਨਦਾਰ ਜੋ ਕਹਿ ਰਹੇ ਹੋ ਸੱਚ ਹੈ ਜਾਂ
ਅਸੀਂ ਆਪਣੇ ਟੈਕਨੀਕਲੀ ਜੋ ਵੀ ਇਹ ਕਰ ਰਹੇ ਹਾਂ ਬਸ।
ਦੁਕਾਨਦਾਰ ਕੀ ਝੂਠ ਬੋਲ ਰਹੇ ਜਾਂ ਸੱਚ?
ਦੁਕਾਨਦਾਰਾਂ ਦਾ ਅਸੀਂ ਕੀ ਕਹਿ ਸਕਦੇ, ਸੱਚ ਬੋਲੇ ਝੂਠ, ਅਸੀਂ ਥੋੜਾ ਕਹਿ ਸਕਦੇ ਕੁਛ, ਅਸੀਂ ਕਹਿ ਸਕਦੇ ਕੁਛ।
ਠੀਕ ਹੈ ਜੀ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.